ਬਠਿੰਡਾ ਵਿੱਚ ਸਮਾਜਿਕ ਸਮਾਨਤਾ ਸੰਗਠਨ ਵੱਲੋਂ ਰੇਲਵੇ ਇੰਸਟੀਚਿਊਟ ਵਿਖੇ ਬਸਪਾ ਡੀ ਐਸ ਚਾਰ ਅਤੇ ਬਾਮਸੇਫ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਨੂੰ ਸਮਰਪਿਤ ਸੰਵਿਧਾਨ ਬਚਾਓ, ਲੋਕਤੰਤਰ ਬਚਾਓ ਅਤੇ ਦੇਸ਼ ਬਚਾਓ ਪ੍ਰੋਗਰਾਮ ਕਰਵਾਇਆ ਗਿਆ। ਇਹ ਪ੍ਰੋਗਰਾਮ ਜ਼ਿਲ੍ਹਾ ਪ੍ਰਧਾਨ ਹਰਬੰਸ ਲਾਲ ਖਿੱਚੀ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ। ਇਸ ਦੌਰਾਨ ਸੰਗਠਨ ਦੇ ਪੰਜਾਬ ਪ੍ਰਧਾਨ ਚੌਧਰੀ ਖੁਸ਼ੀ ਰਾਮ ਸੇਵਾ ਮੁਕਤ ਆਈ ਏ ਐਸ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਲਈ ਕਿਹਾ। ਸੰਗਠਨ ਵੱਲੋਂ ਸਕੂਲੀ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੰਡਿਆ ਗਿਆ। ਸਮਾਜਿਕ ਸਮਾਨਤਾ ਸੰਗਠਨ ਪੰਜਾਬ ਦੇ ਅਹੁਦੇਦਾਰਾਂ, ਜ਼ਿਲ੍ਹਾ ਕਮੇਟੀ ਅਹੁਦੇਦਾਰਾਂ ਅਤੇ ਮੈਂਬਰਾਂ ਨੂੰ ਸਰੋਪਾ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਜ਼ਿਲ੍ਹਾ ਪ੍ਰਧਾਨ ਹਰਬੰਸ ਲਾਲ ਖਿੱਚੀ ਨੇ ਆਈ ਹੋਈ ਸੰਗਤ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ Bharat Di Awaaz ਨਾਲ ਗੱਲਬਾਤ ਕਰਦਿਆਂ ਚੌਧਰੀ ਖੁਸ਼ੀ ਰਾਮ ਨੇ ਹੋਰ ਕੀ ਕਿਹਾ।
ਮੈਂ ਹਰਬੰਸ ਲਾਲ ਖੀਚੀ, ਜ਼ਿਲ੍ਹਾ ਪ੍ਰਧਾਨ, ਸਮਾਜਿਕ ਸਮਾਨਤਾ ਸੰਗਠਨ ਪੰਜਾਬ ਇਕਾਈ ਬਠਿੰਡਾ, ਆਈ ਹੋਈ ਸੰਗਤ ਦਾ, ਸਰੋਤਿਆਂ ਦਾ, ਖਾਸ ਕਰ ਦੇਸ਼ ਪ੍ਰਦੇਸ਼ ਦਾ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Bharat Di Awaaz. ਇਸ ਟਾਈਮ ਰੇਲਵੇ ਇੰਸਟੀਚਿਊਟ ਬਠਿੰਡਾ 'ਚ ਮੌਜੂਦ ਹੈ, ਜਿੱਥੇ ਸਮਾਜਿਕ ਸਮਾਨਤਾ ਸੰਗਠਨ ਵੱਲੋਂ ਅੱਜ ਸਾਹਿਬ ਸ਼੍ਰੀ ਕਾਸ਼ੀ ਰਾਮ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ। ਸਾਡੇ ਨਾਲ ਸੰਗਠਨ ਦੇ ਆਗੂ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਜੈ ਭੀਮ, ਜੈ ਭਾਰਤ।
ਕੀ ਕਹਿਣਾ ਚਾਹੋਗੇ ਡੀਸੀ ਸਾਹਿਬ, ਅੱਜ ਸਮਾਜਿਕ ਸਮਾਨਤਾ ਸੰਗਠਨ ਵੱਲੋਂ ਸਾਹਿਬ ਸ਼੍ਰੀ ਕਾਸ਼ੀ ਰਾਮ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਬਠਿੰਡਾ 'ਚ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ Bharat Di Awaaz ਚੈਨਲ ਦੇ ਸਾਰੇ ਸਰੋਤਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਜੋ ਇੱਥੇ ਸਮਾਜਿਕ ਸਮਾਨਤਾ ਸੰਗਠਨ ਵੱਲੋਂ ਜੋ ਇਹ ਸੰਮੇਲਨ ਕਰਾਇਆ ਗਿਆ ਹੈ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਤੇ ਇਹਦਾ ਜਿਹੜਾ ਮੇਨ ਏਮ ਐਂਡ ਆਬਜੈਕਟਿਵ ਹੈਗਾ ਜਾਂ ਉਦੇਸ਼ ਕਹੋ, ਸੰਵਿਧਾਨ ਬਚਾਓ, ਲੋਕਤੰਤਰ ਬਚਾਓ, ਦੇਸ਼ ਬਚਾਓ ਹੈ। ਅਸੀਂ ਸੰਵਿਧਾਨ ਜੋ ਅੱਜ ਕਮਜ਼ੋਰ ਕੀਤਾ ਜਾ ਰਿਹਾ ਹੈ, ਸਾਡੇ ਖਿਲਰੇ ਹੋਏ ਸਮਾਜ ਨੂੰ ਇਕੱਠਾ ਕਰਕੇ ਉਹਨੂੰ ਬਚਾਉਣਾ ਚਾਹੁੰਦੇ ਹਾਂ। ਸਾਡਾ ਸਮਾਜ ਵੱਖ-ਵੱਖ ਵਰਗਾਂ ਦੇ ਵਿੱਚ ਵੰਡਿਆ ਹੋਇਆ ਹੈਗਾ, ਵੱਖ-ਵੱਖ ਜਾਤਾਂ ਦੇ ਵਿੱਚ ਵੰਡਿਆ ਹੋਇਆ ਹੈਗਾ, ਵੱਖ-ਵੱਖ ਧਰਮਾਂ ਦੇ ਵਿੱਚ ਵੰਡਿਆ ਹੋਇਆ ਹੈ। ਉਹਨੂੰ ਇੱਕ ਜੁੱਟ ਕਰਨ ਦੀ ਲੋੜ ਹੈ। ਬਹੁਤ ਸਾਰੇ ਸੰਗਠਨ ਹੋਰ ਵੀ ਲੱਗੇ ਹੋਏ ਨੇ, ਲੇਕਿਨ ਇਹ ਨਿਵੇਕਲੀ ਕਿਸਮ ਦਾ ਇੱਕ ਸੰਗਠਨ ਪੰਜਾਬ ਲੈਵਲ ਤੇ ਬਣਿਆ ਹੈ, ਜਿਹੜਾ ਕਿ ਰਾਜਨੀਤਿਕ, ਧਾਰਮਿਕ ਤੇ ਅ, ਜਾਤ ਪਾਤ ਤੋਂ ਉੱਪਰ ਉੱਠ ਕੇ ਸਮਾਜ ਨੂੰ ਹੀ ਨਹੀਂ ਬਲਕਿ ਸਮੁੱਚੇ ਲੋਕਾਂ ਨੂੰ ਇੱਕ ਮੰਚ ਤੇ ਲਿਆਉਣਾ ਚਾਹੁੰਦਾ ਹੈ। ਸੰਵਿਧਾਨ ਬਚਾਉਣ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਸੀਂ We the people of India ਸੰਵਿਧਾਨ ਬਣਾਇਆ ਤਾਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਨੇ ਕਿਹਾ ਸੀ, "We the people of India adopt such and such", ਠੀਕ ਹੈ। ਲੇਕਿਨ ਇਸ We the people of India ਦੇ ਵਿੱਚ ਵੀ ਕੁਝ ਲੋਕ ਐਸੇ ਨੇ ਜਿਹੜੇ ਕਿ ਸੰਵਿਧਾਨ ਦੇ ਵਿਰੋਧੀ ਨੇ। ਤੋ ਅਸੀਂ ਸੰਵਿਧਾਨ ਦੇ ਹੱਕ ਦੇ ਵਿੱਚ ਜਿਹੜੇ ਲੋਕ ਹੈ, ਉਹਨਾਂ ਨੂੰ ਇੱਕ ਮੰਚ ਤੇ ਕਰਨਾ ਚਾਹੁੰਦੇ ਹਾਂ ਇਕੱਠੇ।
ਡੀਸੀ ਸਾਹਿਬ, ਜੇ ਗੱਲ ਕਰੀਏ, ਦੇਖੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇੱਕ ਗੱਲ ਕਹੀ ਸੀ, ਬਹੁਜਨ ਸਮਾਜ ਦੇ ਜਿੰਨੇ ਵੀ ਜ਼ਿਆਦਾ ਸੰਗਠਨ ਹੋਣਗੇ, ਉਨਾ ਹੀ ਬਹੁਜਨ ਸਮਾਜ ਕਮਜ਼ੋਰ ਹੋਊਗਾ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਬਾਬਾ ਸਾਹਿਬ ਨੇ ਜੋ ਗੱਲ ਕਹੀ ਹੈਗੀ ਹੈ, ਮੈਂ ਉਸ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ, ਨਾ ਹੀ ਮੈਂ ਉਹ ਤੇ ਕਰਾਂਗਾ। ਲੇਕਿਨ ਮੈਂ ਇਹ ਗੱਲ ਕਹਿਣਾ ਹੈਗਾ ਵੀ ਇਹ ਸਾਡੇ ਤੇ ਕਿਉਂ ਲਾਗੂ ਹੁੰਦੀ ਹੈ? ਬਾਕੀ ਪਾਰਟੀਆਂ ਜਿਹੜੀਆਂ ਹੈਗੀਆਂ ਇੰਨੀਆਂ ਬਣੀਆਂ ਹੋਈਆਂ, ਬਾਕੀਆਂ ਦੇ ਸੰਗਠਨ ਇੰਨੇ ਬਣੇ ਹੋਏ ਆ, ਆਰਐਸਐਸ ਦੇ ਇੰਨੇ ਸੰਗਠਨ ਬਣੇ ਹੋਏ ਆ, ਉਹਨਾਂ ਦੇ ਕਿੰਤੂ ਪਰੰਤੂ ਕਿਉਂ ਨਹੀਂ ਹੁੰਦਾ?
ਸਾਡੇ ਜਿਹੜੇ ਹੈਗੇ ਆ, ਜੇ ਸੰਗਠਨ ਬਣ ਵੀ ਗਏ ਹੈ, ਜੇ ਅਸੀਂ ਉਹਨਾਂ ਨੂੰ ਮੁੱਦਿਆਂ ਦੇ ਆਧਾਰ ਤੇ, ਆਈਡੀਓਲੋਜੀ ਦੇ ਆਧਾਰ ਤੇ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ the ideology ਦੀ, ਸਾਹਿਬ ਖਾਂ ਕਾਂਸ਼ੀ ਰਾਮ ਜੀ ਦੀ ਸੋਚ ਤੇ ਜੇ ਇਕਜੁੱਟ ਕਰ ਲੈਂਦੇ ਹੈਗੇ ਆ, ਤਾਂ ਸਾਨੂੰ ਕੀ ਕਹਿੰਦੇ ਆ, ਬਣੇ ਆ, ਕੋਈ ਗੱਲ ਨਹੀਂ ਹੈ, ਬਣੇ ਰਹਿਣ। ਲੇਕਿਨ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ, ਜਿਹਦੇ ਵਾਸਤੇ ਸਾਡਾ ਇਹ ਸਮਾਜਿਕ ਸਮਾਨਤਾ ਸੰਗਠਨ ਆਪਣਾ ਪੂਰਾ ਜਿਹੜਾ ਹੈਗਾ ਜ਼ੋਰ ਲਗਾ ਰਿਹਾ ਹੈਗਾ, ਮੀਟਿੰਗਾਂ ਕਰ ਰਿਹਾ ਹੈ। ਜ਼ਿਲ੍ਹਾ ਲੈਵਲ ਤੇ ਸਤਾਰਾਂ ਅਠਾਰਾਂ ਮੀਟਿੰਗਾਂ ਪਹਿਲਾਂ ਕਰ ਚੁੱਕੇ ਹਾਂ, ਹੁਣ ਫਿਰ ਦੁਬਾਰਾ ਦੌਰ ਚੱਲਿਆ ਹੈਗਾ, ਜਿਹਦੇ 'ਚ ਵੱਡੀ ਮਾਤਰਾ ਦੇ ਵਿੱਚ ਲੋਕ ਜਿਹੜੇ ਹੈਗੇ ਆ ਸ਼ਾਮਲ ਹੋ ਰਹੇ ਆ, ਸਾਡੀ ਗੱਲ ਸੁਣ ਰਹੇ ਆ, ਸਾਡਾ ਸਾਥ ਦੇਣ ਦਾ ਵਾਅਦਾ ਵੀ ਕਰ ਰਹੇ ਆ।
ਡੀਸੀ ਸਾਹਿਬ, ਜੇ ਗੱਲ ਕਰੀਏ ਅ, ਭਾਰਤ ਦੇਸ਼ ਦੀ, ਭਾਰਤ ਦੇਸ਼ 'ਚ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈਗੀਆਂ, ਬਹੁਜਨ ਸਮਾਜ ਦੇ ਲੋਕਾਂ ਦਾ ਕਿਹੜੀ ਪਾਰਟੀ ਤੁਹਾਨੂੰ ਲੱਗਦਾ ਭਲਾ ਕਰ ਸਕਦੀ ਹੈ?
ਦੇਖੋ, ਬਾਬਾ ਸਾਹਿਬ ਦੀ ਆਈਡੀਓਲੋਜੀ ਨੂੰ ਵੱਖ-ਵੱਖ ਲੋਕ ਜਿਹੜੇ ਹੈਗੇ ਵੱਖ-ਵੱਖ ਨਜ਼ਰੀਏ ਨਾਲ ਦੇਖਦੇ ਨੇ। ਕੁਛ ਜਿਹੜੇ ਹੈਗੇ ਆ, ਜਿਸ ਤਰ੍ਹਾਂ ਮੈਂ ਜੇ ਐਗਜ਼ਾਮਪਲ ਦੇਵਾਂ ਤੁਹਾਨੂੰ, ਤਾਂ ਸਾਡੀ ਪ੍ਰੈਜ਼ੈਂਟ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ, ਉਹ ਸ਼ਹੀਦ ਭਗਤ ਸਿੰਘ ਦੀ ਫੋਟੋ ਲਗਾਉਂਦੀ ਹੈ ਆਉਂਦੇ ਹੀ ਤੇ ਬਾਬਾ ਸਾਹਿਬ ਦੀ ਫੋਟੋ ਲਗਾਉਂਦੀ ਹੈਗੀ ਹੈ। ਫੋਟੋ ਲਗਾਉਣ ਦੇ ਨਾਲ ਨਾਲ ਉਹਨਾਂ ਨੇ ਬਾਬਾ ਸਾਹਿਬ ਦੀ ਆਈਡੀਓਲੋਜੀ ਤੇ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਸੀ ਉਹਨੂੰ ਨਹੀਂ ਅਪਣਾਇਆ। ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੈਗਾ ਵੀ ਅਸੀਂ ਬਾਬਾ ਸਾਹਿਬ ਨੂੰ ਮੰਨਦੇ ਹਾਂ। ਉਹ ਬਾਬਾ ਸਾਹਿਬ ਦੀ ਫੋਟੋ ਲਗਾ ਸਕਦੇ ਆ, ਬਾਬਾ ਸਾਹਿਬ ਦੀ ਉਹ ਗੱਲ ਨਹੀਂ ਮੰਨਦੇ ਜੋ ਬਾਬਾ ਸਾਹਿਬ ਨੇ ਕਿਹਾ ਸੀ। ਬਾਬਾ ਸਾਹਿਬ ਨੇ ਤਾਂ ਇਹ ਕਿਹਾ ਸੀਗਾ ਕਿ ਇਹ ਗਰੀਬ ਲੋਕ ਨੇ, ਅਧਿਕਾਰ ਵੰਚਿਤ ਲੋਕ ਨੇ, ਇਹਨਾਂ ਨੂੰ ਜਿਹੜੇ ਅਧਿਕਾਰ ਸੰਵਿਧਾਨ ਦੇ ਵਿੱਚ ਦਿੱਤੇ ਆ ਤੁਸੀਂ ਉਹੀ ਦੇ ਦਿਓ ਉਹਨਾਂ ਨੂੰ। ਲੇਕਿਨ ਇਹ ਤਾਂ ਉਹ ਵੀ ਦੇਣ ਨੂੰ ਤਿਆਰ ਨਹੀਂ ਹੈਗੇ ਆ। ਜਿਹੜੇ ਸੇ ਲਾ ਅਫਸਰਾਂ ਦੀ ਜਿਹੜੀ ਹੈਗੀ ਹੈ ਅਪਾਇੰਟਮੈਂਟ ਹੋਣੀ ਸੀਗੀ, ਉਹਦੇ ਵਿੱਚ ਉਹਨਾਂ ਨੇ ਰਿਜ਼ਰਵੇਸ਼ਨ ਨਹੀਂ ਦਿੱਤੀ। ਤੋ ਹੁਣ ਜਿਹੜਾ ਹੈਗਾ ਸਾਡੇ ਪਿਛਲੀ ਸਰਕਾਰ ਨੇ ਜਿਹੜਾ ਬਣਾਇਆ ਸੀਗਾ ਕਮਿਸ਼ਨ ਬਣਾਇਆ ਸੀ, ਸ਼ਡਿਊਲ ਕਾਸਟ ਕਮਿਸ਼ਨ, ਉਹਦੇ ਵਿੱਚ ਦਸ ਮੈਂਬਰ ਸੀ। ਕੱਲ੍ਹ ਪਰਸੋਂ ਜਿਹੜਾ ਹੈਗਾ ਉਹਨਾਂ ਨੇ ਐਕਟ ਪਾਸ ਕਰਕੇ ਉਹ ਪੰਜਾਹ ਪਰਸੈਂਟ ਜਿਹੜੇ ਮੈਂਬਰ ਘਟਾਤੇ ਤੇ ਵਾਈਸ ਚੇਅਰਮੈਨ ਦੀ ਪੋਸਟ ਜਿਹੜੀ ਸੀਗੀ ਉਹ ਵੀ ਖਤਮ ਕਰ ਦਿੱਤੀ। ਲੇਕਿਨ ਸਾਡੇ ਚੌਂਤੀ ਉੱਥੇ ਬੈਠੇ ਜਿਹੜੇ ਐਮ ਐਲ ਏ, ਉਹ ਇਹ ਤੇ ਕੋਈ ਗੱਲ ਨਹੀਂ ਕਰ ਪਾਏ ਜਿਹੜੇ ਹੈਗੇ ਆ। ਹਾਂਜੀ, ਜੇ ਚੌਂਤੀ ਐਮ ਐਲ ਏ ਜੇ ਬਾਬਾ ਸਾਹਿਬ ਦੀ ਸੋਚ ਦੇ ਮੁਤਾਬਕ, ਉਹਨਾਂ ਦੀ ਆਈਡੀਓਲੋਜੀ ਦੇ ਮੁਤਾਬਕ ਰੀਅਲ ਰਿਪਰੈਜ਼ੈਂਟੇਟਿਵ ਦੇ ਥਰੂ ਉੱਥੇ ਪਹੁੰਚੇ ਹੁੰਦੇ ਤਾਂ ਫਿਰ ਇਹ ਥੋੜ੍ਹਾ ਹੋਣਾ ਸੀਗਾ, ਫਿਰ ਇਹ ਨਹੀਂ ਹੋਣਾ ਸੀ।
ਡੀਸੀ ਸਾਹਿਬ, ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੀ ਪਾਪੂਲੇਸ਼ਨ ਦੀ ਗੱਲ ਕਰੀਏ, ਆਪ 'ਚ ਤਕਰੀਬਨ ਐਸਸੀ ਸਮਾਜ ਦੀ ਪਾਪੂਲੇਸ਼ਨ ਹੈ ਤਕਰੀਬਨ ਪੈਂਤੀ ਪਰਸੈਂਟ ਹੈ। ਉਸ ਦੇ ਬਾਵਜੂਦ ਵੀ ਜਿਹੜਾ ਐਸਸੀ ਸਮਾਜ ਹੈ ਆਪਣੀਆਂ ਸਰਕਾਰਾਂ ਬਣਾਉਣ 'ਚ ਨਾਕਾਮ ਰਿਹਾ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਸਾਡੀ ਦੋ ਹਜ਼ਾਰ ਗਿਆਰਾਂ ਦੀ ਪਾਪੂਲੇਸ਼ਨ ਜਿਹੜੀ ਹੈਗੀ ਹੈ ਇਕੱਤੀ ਪੁਆਇੰਟ ਨੌਂ ਹੈਗੀ ਹੈ। ਜੇ ਅਗਰ ਉਹ ਆਪਣੇ ਦਸ ਸਾਲ ਹੁਣ ਪੂਰੇ ਹੋਣ ਵਾਲੇ ਨੇ, ਇੱਕੀ ਦੇ ਵਿੱਚ ਹੋ ਗਏ ਨੇ, ਜੇ ਨਵੀਂ ਆਏਗੀ ਤਾਂ ਮੈਨੂੰ ਲੱਗਦਾ ਤਿੰਨ ਚਾਰ ਪਰਸੈਂਟ ਹੋਰ ਵੱਧ ਜਾਏਗੀ ਤੇ ਤੁਸੀਂ ਬਿਲਕੁਲ ਠੀਕ ਕਿਹਾ ਕਿ ਪੈਂਤੀ ਪਰਸੈਂਟ ਦੇ ਕਰੀਬ ਪਹੁੰਚ ਜਾਏਗੀ। ਲੇਕਿਨ ਜਿਹੜਾ ਪੈਂਤੀ ਪਰਸੈਂਟ ਪਾਪੂਲੇਸ਼ਨ ਨੂੰ ਬਾਬਾ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਵੀ ਪ੍ਰਪੋਜ਼ ਪ੍ਰਪੋਰਸ਼ਨੇਟ ਟੂ ਪਾਪੂਲੇਸ਼ਨ, ਠੀਕ ਹੈ, ਉਹਨਾਂ ਨੂੰ ਬਜਟ ਵੀ ਐਲੋਕੇਟ ਕਰੋ। ਜੇ ਪੰਜਾਬ ਦੀ ਆਪਾਂ ਗੱਲ ਕਰੀਏ, ਸਪੈਸ਼ਲ ਕੰਪੋਨੈਂਟ ਪਲਾਨ ਜਿਹੜਾ ਹੈਗਾ, ਜਿਹੜਾ ਕਿ ਸਾਨੂੰ ਪ੍ਰਪੋਰਸ਼ਨੇਟ ਟੂ ਪਾਪੂਲੇਸ਼ਨ ਬਜਟ the provision ਕਰਦਾ ਹੈਗਾ, ਉਹ ਸਾਡੀ ਪੰਜਾਬ ਸਰਕਾਰ ਨੇ ਅਜੇ ਤੱਕ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਹੈਗਾ, ਬਾਕੀ ਸਟੇਟਾਂ ਨੇ ਲਾਗੂ ਕਰ ਦਿੱਤਾ। ਤੋ ਅੱਜ ਜੇ ਆਪਾਂ ਬਜਟ ਤੇ ਵੀ ਗੱਲ ਕਰੀਏ ਮੈਂ ਬਜਟ ਦੇ ਬਾਰੇ ਬਹੁਤੀ ਗੱਲ ਨਹੀਂ ਕਰਾਂਗਾ, ਲੇਕਿਨ ਮੈਂ ਇਹ ਕਹਾਂਗਾ ਸਾਨੂੰ ਚਾਹੀਦਾ ਸਪੈਸ਼ਲ ਕੰਪੋਨੈਂਟ ਪਲਾਨ ਜਿਹੜਾ ਹੈਗਾ ਉਹ ਲਾਗੂ ਕੀਤਾ ਜਾਵੇ, ਤਾਂ ਕਿ ਸਾਨੂੰ ਪ੍ਰਪੋਰਸ਼ਨੇਟ ਟੂ ਪਾਪੂਲੇਸ਼ਨ ਜਿਹੜਾ ਹੈਗਾ, ਜਿਹੜਾ ਪੰਜਾਬ ਦਾ ਬਜਟ ਹੈ, ਉਹਦਾ ਹਿੱਸਾ ਮਿਲ ਸਕੇ।
ਡੀਸੀ ਸਾਹਿਬ, ਤੁਸੀਂ ਬਜਟ ਦੀ ਗੱਲ ਕੀਤੀ ਹੈ। ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, ਭਗਵੰਤ ਮਾਨ ਨੇ ਆਪਣੀ ਸਰਕਾਰ ਦਾ ਪਹਿਲਾ ਬਜਟ ਹੈ ਜਿਹੜਾ ਫੁੱਲੀ ਬਜਟ ਹੈ ਜਿਹੜਾ ਪਾਸ ਕਰਵਾਇਆ। ਉਸ 'ਚ ਕੀ ਦੇਖਦੇ ਹੋ ਵੀ ਐਸਸੀ ਸਮਾਜ ਵਾਸਤੇ ਉਸ ਬਜਟ 'ਚ ਕੁਝ ਹੈ?
ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ ਨਾ ਵੀ ਐਸਸੀ ਸਮਾਜ ਨੂੰ ਤਦ ਮਿਲੂਗਾ ਜੇ special component plan proportionate to population ਜੇ ਅਗਰ ਸਾਨੂੰ ਬਜਟ ਦੇਣਗੇ। ਜੇ ਅਗਰ ਕੋਈ ਸਰਕਾਰ ਨਹੀਂ ਦਿੰਦੀ, ਭਾਵੇਂ ਉਹ ਆਪ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਕੋਈ ਹੋਰ ਸਰਕਾਰ ਹੈ, ਤਾਂ ਫਿਰ ਜਿਹੜਾ ਹੈਗਾ ਉਹ ਸਾਡੇ ਜਿਹੜੇ ਲੋਕਾਂ ਦਾ ਹਿੱਤ ਨਹੀਂ ਦੇਖ ਰਹੀ।
ਲਾਸਟ ਤੇ ਡੀਸੀ ਸਾਹਿਬ, ਕੀ ਮੈਸੇਜ ਦੇਣਾ ਚਾਹੁੰਦੇ ਹੋ ਖਾਸ ਕਰਕੇ ਪੰਜਾਬ ਦੇ ਬਹੁਜਨ ਸਮਾਜ ਦੇ ਲੋਕਾਂ ਨੂੰ?
ਮੈਂ ਅ, ਸਮਾਜਿਕ ਸਮਾਨਤਾ ਸੰਗਠਨ ਦਾ ਜਿਹੜਾ ਹੈਗਾ ਪ੍ਰਧਾਨ ਹੈ ਪੰਜਾਬ ਦਾ। ਮੈਂ ਇਹੀ ਅਪੀਲ ਕਰਾਂਗਾ, ਹੱਥ ਜੋੜ ਕੇ ਬੇਨਤੀ ਵੀ ਕਰਾਂਗਾ ਕਿ ਸਾਡੇ ਸਮਾਜ ਦੀਆਂ ਜੜ੍ਹਾਂ ਬਹੁਤ ਖੋਖਲੀਆਂ ਹੋ ਚੁੱਕੀਆਂ ਨੇ। ਸਾਹਿਬ ਕਾਂਸ਼ੀ ਰਾਮ ਜੀ ਦੇ ਜਾਣ ਤੋਂ ਬਾਅਦ ਜਿਹੜਾ ਹੈਗਾ ਅਸੀਂ ਇੱਕ ਜੁੱਟ ਨਹੀਂ ਹੋ ਪਾਏ, ਤਾਂ ਅੱਜ ਇਕਜੁੱਟ ਹੋਣ ਦੀ ਲੋੜ ਹੈ। ਰਾਜਨੀਤੀ ਤੋਂ ਉੱਪਰ ਉੱਠ ਕੇ, ਧਾਰਮਿਕ ਅ, ਜਿਹੜਾ ਹੈਗਾ ਅ, ਉਸ ਤੋਂ ਪੱਖ ਤੋਂ ਉੱਪਰ ਉੱਠ ਕੇ ਤੇ ਵੱਖ-ਵੱਖ ਸੰਗਠਨ ਬਣੇ ਉਹਨਾਂ ਤੋਂ ਵੀ ਉੱਪਰ ਉੱਠ ਕੇ ਜਿਹੜੇ ਸਾਡੇ ਮੁੱਦੇ ਨੇ, ਜੋ ਸਾਡੀ ਪੀੜਾ ਇੱਕ ਹੈਗੀ ਹੈ ਸਮਾਜਿਕ, ਅਸੀਂ ਉਹਦੇ ਵਾਸਤੇ ਜਿਹੜਾ ਇਕਜੁੱਟ ਹੋ ਕੇ ਲੜਾਈ ਲੜੀਏ, ਤਾਂ ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ, ਸਮਾਜ ਨੂੰ ਮੁਸ਼ਕਲਾਂ ਆ ਰਹੀਆਂ, ਸਾਡੇ ਬੱਚਿਆਂ ਨੂੰ ਮੁਸ਼ਕਲਾਂ ਆ ਰਹੀਆਂ ਹੈਗੀਆਂ, ਜੋ ਪਿੰਡਾਂ ਦੇ ਵਿੱਚ ਸਾਡੇ ਨਾਲ ਵਰਤਾਓ ਹੋ ਰਿਹਾ ਹੈਗਾ, ਸ਼ਮਸ਼ਾਨ ਘਾਟਾਂ ਦੇ ਵਿੱਚ ਵਰਤਾਓ ਹੋ ਰਿਹਾ ਹੈਗਾ, ਹੈ ਜੀ, ਸਾਡੇ ਬੱਚਿਆਂ ਨੂੰ ਘੋੜੀ ਤੇ ਨਹੀਂ ਚੜ੍ਹਨ ਦਿੱਤਾ ਜਾ ਰਿਹਾ, ਜਾਂ ਇੱਦਾਂ ਦੀਆਂ ਹੋਰ ਪ੍ਰੋਬਲਮ ਤੇ ਗੁਰਦੁਆਰੇ ਅਲੱਗ-ਅਲੱਗ ਬਣੇ ਹੋਏ ਨੇ, ਦਿਹਾੜੀ ਦੇ ਮਸਲੇ ਤੇ ਰੈਜੂਲੇਸ਼ਨ ਪਾ ਦਿੱਤਾ ਜਾਂਦਾ ਹੈਗਾ। ਤੋ ਇਹ ਸਾਰੇ ਮਸਲੇ ਹੱਲ ਕਰਨ ਵਾਸਤੇ ਅਸੀਂ ਸਮਾਜ ਨੂੰ ਤੇ ਸੰਵਿਧਾਨ ਦੇ ਪੱਖੀ ਜੋ ਤਾਕਤਾਂ ਹੈਗੀਆਂ, ਜੋ ਲੋਕ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਆਓ ਇੱਕ ਮੰਚ ਤੇ ਹੋ ਕੇ ਅਸੀਂ ਸੰਵਿਧਾਨ ਨੂੰ ਬਚਾਈਏ, ਲੋਕਤੰਤਰ ਨੂੰ ਬਚਾਈਏ ਤੇ ਦੇਸ਼ ਨੂੰ ਬਚਾਈਏ।
ਬਿਲਕੁਲ ਜੀ ਬਿਲਕੁਲ। ਐਸੀ ਸਮਾਜਿਕ ਸਮਾਨਤਾ ਸੰਗਠਨ ਦੇ ਪੰਜਾਬ ਪ੍ਰਧਾਨ ਚੌਧਰੀ ਖੁਸ਼ੀ ਰਾਮ, ਜਿਨ੍ਹਾਂ ਦਾ ਕਹਿਣਾ ਹੈ ਅ, ਸਮਾਜਿਕ ਸਮਾਨਤਾ ਸੰਗਠਨ ਦਾ ਮਕਸਦ ਬਹੁਜਨ ਸਮਾਜ ਦੇ ਲੋਕਾਂ ਨੂੰ ਇਕੱਠਾ ਕਰਨਾ ਅਤੇ ਉਹਨਾਂ ਦੇ ਰੁਕੇ ਹੋਏ ਕੰਮ ਕਰਾਉਣਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Bharat Di Awaaz, ਬਠਿੰਡਾ। ਦੋਸਤੋ, ਅਸੀਂ ਦਿਖਾਵਾਂਗੇ ਤੁਹਾਨੂੰ ਬਿਲਕੁਲ ਸੱਚ, ਤੁਸੀਂ ਦੇਖਦੇ ਰਹੋ Bharat Di Awaaz.